ਮੇਰੀ ਕਵਿਤਾ ਦਾ ਵਿਸ਼ਾ ਹੈ ਜੀ ਫ਼ੱਕਰ। ਫ਼ੱਕਰਾਂ ਦੀ ਅਜਬ ਦੁਨੀਆ, ਬੇਖੌਫ ਤੇ ਨਿਰਾਲੀ, ਉੱਚੀ ਇਹਨਾਂ ਦੀ ਹਸਤੀ ਤੇ ਮਸਤੀ ਬੇਮਿਸਾਲੀ। ਫ਼ੱਕਰਾਂ ਦੀ ਅਜਬ ਦੁਨੀਆ। ਫ਼ੱਕਰਾਂ ਨੂੰ ਨਹੀਂ ਜ਼ਰੂਰਤ ਦੌਲਤ ਤੇ ਸ਼ੋਹਰਤਾਂ ਦੀ, ਇਹਨਾਂ ਤੇ ਬਰਸੇ ਬਰਖਾ ਸਾਈਂ ਦੀ ਰਹਿਮਤਾਂ ਦੀ। ਇਹ ਮਸਤ ਹੋ ਕੇ ਰਹਿੰਦੇ ਪੀ ਬੂਟੀ ਸਾਈਂ ਵਾਲੀ, ਇਹਨਾਂ ਦੇ ਨਾਲ ਵਸੇ ਇੱਕ ਦੁਨੀਆ ਜੋ ਰੂਹਾਨੀ। ਫ਼ੱਕਰਾਂ ਦੀ ਅਜਬ ਦੁਨੀਆ, ਬੇਖੌਫ ਤੇ ਨਿਰਾਲੀ, ਉੱਚੀ ਇਹਨਾਂ ਦੀ ਹਸਤੀ ਤੇ ਮਸਤੀ ਬੇਮਿਸਾਲੀ। ਫ਼ੱਕਰਾਂ ਦੀ ਅਜਬ ਦੁਨੀਆ। ਦੁਨੀਆ ਦੇ ਵਿੱਚ ਰਹਿ ਕੇ ਵੀ ਰਹਿਣ ਇਹ ਨਿਰਾਲੇ, ਇਹ ਵੰਡਦੇ ਨੇ ਦਾਤਾਂ, ਇਹ ਖੁੱਲ੍ਹੇ ਦਿਲਾਂ ਵਾਲੇ। ਨਜ਼ਰ ਇਹਨਾਂ ਤੇ ਰੱਖਦਾ ਹੈ ਦੁਨੀਆ ਦਾ ਮਾਲੀ, ਜਿਸ ਥਾਂ ਫ਼ਕੀਰ ਰਹਿੰਦੇ ਉਹ ਧਰਤੀ ਕਰਮਾਂ ਵਾਲੀ। ਫ਼ੱਕਰਾਂ ਦੀ ਅਜਬ ਦੁਨੀਆ, ਬੇਖੌਫ ਤੇ ਨਿਰਾਲੀ, ਉੱਚੀ ਇਹਨਾਂ ਦੀ ਹਸਤੀ ਤੇ ਮਸਤੀ ਬੇਮਿਸਾਲੀ। ਫ਼ੱਕਰਾਂ ਦੀ ਅਜਬ ਦੁਨੀਆ। ਫ਼ੱਕਰਾਂ ਦੀ ਇਹ ਫ਼ਕੀਰੀ ਸਹਿਣੀ ਬੜੀ ਹੈ ਔਖੀ, ਸੌਖੀ ਨਹੀਂ ਹੈ ਜਰਨੀ ਇਹ ਸਾਧਨਾ ਅਨੋਖੀ। ਤਨ ਨੂੰ ਤਪਾਉਣਾ ਪੈਂਦਾ, ਮਨ ਨੂੰ ਝੁਕਾਉਣਾ ਪੈਂਦਾ, ਤਨ ਨੂੰ ਲੁਟਾਉਣਾ ਪੈਂਦਾ, ਕੰਧ ਢਹਿੰਦੀ ਹਉਮੈ ਵਾਲੀ। ਫ਼ੱਕਰਾਂ ਦੀ ਅਜਬ ਦੁਨੀਆ, ਬੇਖੌਫ ਤੇ ਨਿਰਾਲੀ, ਉੱਚੀ ਇਹਨਾਂ ਦੀ ਹਸਤੀ ਤੇ ਮਸਤੀ ਬੇਮਿਸਾਲੀ। ਫ਼ੱਕਰਾਂ ਦੀ ਅਜਬ ਦੁਨੀਆ। ਤਨ ਉੱਤੇ ਕਫ਼ਨੀ ਹੈ, ਸ਼ਮਸ਼ਾਨ ਵਿੱਚ ਹੈ ਡੇਰਾ, ਭਸਮੀ ਭਭੂਤ ਰਹਿੰਦਾ, ਸੋਨੇ ਜਿਹਾ ਤਨ ਤੇਰਾ। ਤਨ ਉੱਤੇ ਕਫ਼ਨੀ ਹੈ, ਸ਼ਮਸ਼ਾਨ ਵਿੱਚ ਹੈ ਡੇਰਾ, ਭਸਮੀ ਭਭੂਤ ਰਹਿੰਦਾ, ਸੋਨੇ ਜਿਹਾ ਤਨ ਤੇਰਾ। ਫ਼ੱਕਰਾ ਤੇਰੀ ਇਹ ਸੂਰਤ ਬੇਜੋੜ ਤੇ ਲਾਸਾਨੀ, ਤੇਰੀ ਸੇਵਾ ਵਿੱਚ ਰਹਿੰਦੀ ਕੁਦਰਤ ਹੈ ਇਹ ਵਰਦਾਨੀ। ਫ਼ੱਕਰਾਂ ਦੀ ਅਜਬ ਦੁਨੀਆ, ਬੇਖੌਫ ਤੇ ਨਿਰਾਲੀ, ਉੱਚੀ ਇਹਨਾਂ ਦੀ ਹਸਤੀ ਤੇ ਮਸਤੀ ਬੇਮਿਸਾਲੀ। ਫ਼ੱਕਰਾਂ ਦੀ ਅਜਬ ਦੁਨੀਆ, ਫ਼ੱਕਰਾਂ ਦੀ ਅਜਬ ਦੁਨੀਆ।